PS Majitha Road ਤੇ ACP north ਉਹਨਾਂ ਨੇ ਤਿੰਨ ਸਨੈਚਰ ਅਰੈਸਟ ਕੀਤੇ ਹੈ, ਮੋਹਿਤ ਕੁਮਾਰ son of Lalchand, Shubham son of Rajkumar ਤੇ ਅਰਸ਼ਦੀਪ ਸਿੰਘ ਅਲਾਇਸ ਮਨੀ। ਇਹ ਤਿੰਨਾਂ ਦੀ ਉਮਰ ਤਕਰੀਬਨ 18 ਸਾਲ ਹੈਗੀ ਹੈ ਤੇ ਇਹ 8ਵੀਂ, 9ਵੀਂ, 10ਵੀਂ ਦੇ ਲਾਗੇ ਤਾਗੇ ਪੜ੍ਹੇ ਹੈ ਤੇ ਇਹਨਾਂ ਦੇ ਤਹਿਤ FIR number 24 dated 3/4/2025 ਦਰਜ ਕੀਤੀ under section 304(2), 35 BNS, PS Majitha Road. ਇਹ ਤਿੰਨੋਂ ਜਣੇ ਮੋਟਰਸਾਈਕਲ ਤੇ ਸੀਗੇ, ਜਦੋਂ ਕਿ ਇੱਕ ਲੇਡੀ ਡਿੰਪਲ ਸ਼ਰਮਾ, ਜਿਹੜੀ ਰਿਸ਼ੀ ਵਿਹਾਰ ਅੰਮ੍ਰਿਤਸਰ ਦੀ ਰਹਿਣ ਵਾਲੀ ਹੈ, ਉਹ ਆਪਣੇ ਘਰ ਜਾ ਰਹੀ ਸੀ ਤੇ ਉਹਨੇ ਆਪਣਾ ਸਕੂਟੀ ਰੋਕਿਆ, ਉਹਨੂੰ ਫੋਨ ਆਇਆ ਸੀਗਾ। ਇਹ ਤਿੰਨ ਮੁੰਡੇ ਪਿੱਛੋਂ ਆਏ ਤੇ ਇਹਨਾਂ ਨੇ ਸਨੈਚ ਕਰਕੇ ਉਹਦਾ ਮੋਬਾਈਲ ਫੋਨ ਤੇ ਮੋਬਾਈਲ ਫੋਨ ਸਨੈਚ ਕਰਕੇ ਚਲੇ ਗਏ। ਤੇ ਮਜੀਠਾ ਰੋਡ ਪੁਲਿਸ ਨੇ ਤੇ ACP north ਨੇ ਸਵਿਫਟਲੀ ਐਕਟ ਅਪਨ ਕਰਦੇ ਹੀ, ਜਿਵੇਂ ਇਹਨਾਂ ਨੂੰ ਪਤਾ ਚੱਲਿਆ, 4 ਘੰਟੇ ਦੇ ਵਿੱਚ ਵਿੱਚ ਤਿੰਨੋਂ ਸਨੈਚਰਸ ਅਰੈਸਟ ਕੀਤੇ ਹੈ ਜੀ।